ਲੇਕਿਨ ਉਹਦਾ ਵਿਸ਼ਵਾਸ ਤੇ ਪੱਕਾ ਸੀ, ਉਹ ਕਹਿੰਦੇ ਕਿ ਮੇਰੇ ਗੁਰੂ ਨੇ ਭੇਜਿਆ, ਉਹਦਾ ਨਾਮ ਆ ਗਿਆ, ਇਹਨਾਂ ਨੇ ਉਹਨਾਂ ਦਾ ਨਾਮ ਲੈਤਾ ਆ, ਤਾਂ ਕਰਕੇ ਕਹਿੰਦੇ ਹੁਣ ਛੱਡ ਨਹੀਂ ਸਕਦੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਪਿਛਲੇ ਸਾਲਾਂ ਦੀ ਤਰ੍ਹਾਂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਮਿਸ਼ਨ ਨੂੰ ਸਮਰਪਿਤ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਵੈਲਫੇਅਰ ਸੁਸਾਇਟੀ ਹਦੀਆਬਾਦ ਵੱਲੋਂ ਵਿਸ਼ਾਲ ਸੰਤ ਸੰਮੇਲਨ, ਚੌਦ੍ਹਵਾਂ ਸੰਤ ਸੰਮੇਲਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਹਿਲੋਂ ਵੀ ਕਰਵਾਇਆ ਜਾਂਦਾ ਔਰ ਅੱਗੇ ਵੀ ਕਰਵਾਇਆ ਜਾ ਰਿਹਾ। ਸੋ ਜਿੰਨੀ ਸੰਗਤ ਆਲੇ ਦੁਆਲੇ ਦੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਪੱਚੀ ਤਰੀਕ ਨੂੰ ਹੁੰਮ ਹੁਮਾ ਕੇ ਪ੍ਰੋਗਰਾਮ ਦੇ ਵਿੱਚ ਪਹੁੰਚੋ, ਤਾਂ ਜੋ ਜੋ ਸਾਡੇ ਰਵਿਦਾਸੀਆ ਸਮਾਜ ਦੇ ਮਹਾਨ ਸੰਤ ਮਹਾਂਪੁਰਸ਼ ਜਿਹੜੇ ਪਹੁੰਚ ਰਹੇ ਆ ਔਰ ਡੇਰਾ ਸੱਚਖੰਡ ਬੱਲਾਂ ਤੋਂ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਦੇ ਲਈ ਪਹੁੰਚਣਗੇ। ਸੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਸੰਤ ਸੰਮੇਲਨ ਦੀ ਗਿਣਤੀ ਨੂੰ ਵਧਾਓ। ਜਿੱਥੇ ਆਪਾਂ ਸੰਤ ਸੰਮੇਲਨ ਦੀ ਗਿਣਤੀ ਨੂੰ ਵਧਾਉਣਾ, ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣ ਕੇ ਆਪਾਂ ਆਪਣੇ ਮਨਾਂ ਦੇ ਵਿੱਚ ਵੀ ਉਹਨਾਂ ਸੰਤ ਪ੍ਰਵਚਨਾਂ ਨੂੰ, ਜਿਹੜੇ ਪ੍ਰਵਚਨ ਹੈ ਉਹਨਾਂ ਨੂੰ ਵਿਸਾਰਨਾ ਔਰ ਵਧੀਆ ਤਰੀਕੇ ਦੇ ਨਾਲ ਅੱਗੇ ਤੋਂ ਵੀ ਪ੍ਰਚਾਰ ਪ੍ਰਸਾਰ ਕਰਨਾ ਔਰ ਅੰਮ੍ਰਿਤ ਬਾਣੀ ਦੇ ਨਾਲ ਸਾਰੇ ਘਰੇਲੂ ਕਾਰਜ ਕਰਨੇ ਆ। ਆਉਣ ਵਾਲੀ ਜਨਗਣਨਾ ਦੇ ਵਿੱਚ ਆਪਾਂ ਰਵਿਦਾਸੀਆ ਧਰਮ ਲਿਖਾਉਣਾ ਔਰ ਇਸ ਗੁਰਪੁਰਬ ਤੋਂ ਅਗਲਾ ਗੁਰਪੁਰਬ ਜਿਹੜਾ ਛੇ ਸੌ ਪੰਜਾਹਵੀਂ ਜਯੰਤੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਆ ਰਹੀ ਹੈ, ਸੋ ਉਸ ਦੀਆਂ ਵੀ ਵੱਡੇ ਪੱਧਰ ਤੇ ਤਿਆਰੀਆਂ ਕਰਨੀਆਂ। ਸੋ ਇਹੋ ਜਿਹੀਆਂ ਵਿਚਾਰਾਂ ਸੰਤ ਸੰਮੇਲਨ ਦੇ ਵਿੱਚ ਹੋਣਗੀਆਂ ਔਰ ਸਮਾਜ ਨੂੰ ਸੇਧ ਦੇਣਗੇ ਸਾਡੇ ਸੰਤ ਮਹਾਂਪੁਰਸ਼। ਸੋ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਫੇਰ ਚੌਦ੍ਹਵਾਂ ਵਿਸ਼ਾਲ ਸੰਤ ਸੰਮੇਲਨ ਇੱਕ ਸੌ ਅੱਠ ਸੰਤ ਰਾਮਾਨੰਦ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ ਹਦੀਆਬਾਦ ਦੀ ਗਰਾਊਂਡ ਦੇ ਵਿੱਚ। ਸੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਔਰ ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰੋ ਜੀ, ਔਰ ਆਪਣੀ ਜ਼ਿੰਦਗੀ ਦਾ ਜੀਵਨ ਜੋ ਹੈ ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣ ਕੇ ਸਰਵਣ ਕਰਕੇ ਆਪਣਾ ਜੀਵਨ ਜਿਹੜਾ ਹੈ ਖੁਸ਼ਹਾਲ ਬਣਾਓ ਔਰ ਸਫਲ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।